ਇਹ ਜਿਹੜੀਆਂ ਤਸਵੀਰਾਂ ਨੇ, ਇਹ ਕੋਈ ਅੰਮ੍ਰਿਤਸਰ ਜਾਂ ਤਰਨਤਾਰਨ ਜਾਂ ਸੁਲਤਾਨਪੁਰ ਲੋਧੀ ਦੀਆਂ ਨਹੀਂ, ਇਹ ਤਸਵੀਰਾਂ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧੀਨ ਪੈਂਦੇ ਥਾਣਾ ਔੜ ਦੇ ਬਿਲਕੁਲ ਨਾਲ ਲੱਗਦੇ ਪਿੰਡ ਬੁਰਜ ਟਹਿਲ ਦਾਸ ਦੀਆਂ, ਜਿੱਥੇ ਬੀਤੀ ਰਾਤ ਤੋਂ ਜਿਹੜਾ ਸਤਲੁਜ ਦਰਿਆ ਦਾ ਧੁੱਸੀ ਬੰਨ੍ਹ ਹੈ, ਉਹਨੂੰ ਬਿਲਕੁਲ ਢਾਹ ਲੱਗ ਚੁੱਕੀ ਹੈ। ਤੁਸੀਂ ਤਸਵੀਰਾਂ ਬਿਲਕੁਲ ਦੇਖ ਸਕਦੇ ਹੋ, ਜਿਹੜਾ ਖੇਤ ਦੇ ਨਾਲ ਬਿਲਕੁਲ ਪਾਣੀ ਦਰਿਆ ਦਾ ਪਹੁੰਚ ਚੁੱਕਾ ਔਰ ਲੋਕਾਂ ਦਾ ਕਹਿਣਾ ਕਿ ਸਿਵਲ ਪ੍ਰਸ਼ਾਸਨਿਕ ਦਾ ਜਿਹੜਾ ਕੋਈ ਵੀ ਅਧਿਕਾਰੀ ਉਹ ਮੌਕੇ ਤੇ ਨਹੀਂ ਪੁੱਜਾ। ਲੋਕ ਇਸ ਵੇਲੇ ਤਸਵੀਰਾਂ ਕਰਨ ਜੋਗੇ ਜਾਂ ਸਿਰਫ ਦੇਖ ਸਕਦੇ ਹਨ। ਇਸ ਜਗ੍ਹਾ ਕੋਈ ਟਰਾਲੀ ਨਹੀਂ ਜਾ ਸਕਦੀ, ਹੋਰ ਕੁਛ ਨਹੀਂ ਕਰ ਸਕਦੇ। ਬੋਰੇ ਜਿੰਨੇ ਸਿੱਟੇ ਸੀ ਮਿੱਟੀ ਦੇ, ਉਹ ਸਾਰੇ ਦੇ ਸਾਰੇ ਹੜ੍ਹ ਗਏ। ਇਸ ਵੇਲੇ ਕੁਛ ਵੀ ਨਹੀਂ ਹੋ ਰਿਹਾ ਔਰ ਪੋਕਲੈਨ ਮਸ਼ੀਨ ਕੋਈ ਨਹੀਂ ਹੈਗੀ, ਕੋਈ JCB machine ਨਹੀਂ ਹੈਗੀ। ਲੋਕ ਸਿਰਫ ਖੜ੍ਹ ਕੇ ਦੇਖ ਸਕਦੇ ਆ ਕਿੰਨਾ ਭਿਆਨਕ।